ਹਜੇ ਹੁਣ ਸਿਰ ਵਾਰੇ ਹੋ ਗਏ ਸਵੇਰ ਦੇ।
ਅੱਜ ਲੇਟ ਹੋ ਗਈ। ਅੱਜ ਪਹਿਲਾਂ ਮੈਂ ਕੱਪੜੇ ਧੋਣ ਲੱਗ ਗਈ, ਦੋ ਤਰ੍ਹਾਂ ਦਾ ਪਹਿਲਾਂ ਕੱਪੜੇ ਦੀਆਂ ਭਰੀਆਂ ਨੇਗੀਆਂ। ਅੱਜ ਇੱਕ ਗਰਮੀ ਇੰਨੀ ਸੀਗੀ, ਸਿਰ ਦੁਖਣ ਲੱਗ ਗਿਆ। ਹੁਣ ਨਹਾ ਧੋ ਕੇ ਮੈਂ ਚੱਲ ਹੁਣ ਸਿਰ ਬਾਹ ਲਾਂ, ਹੁਣ ਵਿਹਲੀ ਹੋਈ ਆਂਗੀ। ਭਾਂਡੇ ਭੁੰਡੇ ਮਾਂਜ ਕੇ ਹਜੇ ਰੋਟੀ ਪਾਣੀ ਦਾ ਕਰਨਾ ਗਾ। ਲੇਟ ਹੋ ਗਿਆ ਅੱਜ ਕੰਮ।
ਹੈਲੋ ਗਾਇਸ, ਕਿਵੇਂ ਤੁਸੀਂ ਸਾਰੇ? I hope ਕਿ ਤੁਸੀਂ ਠੀਕ ਹੋਵੋਗੇ। ਗਾਇਸ, ਸ਼ਾਮ ਦੇ ਵੱਜ ਗਏ ਨੇ 6:30 ਔਰ ਗਰਮੀ ਬਹੁਤ ਪੈ ਰਹੀ ਹੈਗੀ ਬਾਹਰ, ਤੇ ਅੱਜ ਮੀਂਹ ਵੀ ਦੱਸਿਆ ਹੋਇਆ ਸੀਗਾ ਵੀ ਵੈਸੇ ਮੀਂਹ ਪੈਣਾ ਹੈਗਾ, ਮੀਂਹ ਵਗੈਰਾ ਕੁਝ ਪਿਆ ਨਹੀਂ ਹੈਗਾ। ਆਜੋ ਬਾਹਰ ਚੱਲਦੇ ਹੈਗੇ। ਹਾਂਜੀ।
ਹੈਲੋ।
ਹੈਲੋ ਬੱਚੇ, ਇੱਧਰ ਆਉਂ ਮਸਤੀ ਵੀ। ਇਹਨੂੰ ਕੀ ਹੋਏਗਾ?
ਇਹ ਕਹਿੰਦੀ ਮੇਰੇ ਨਾਲ ਖੇਡੋ।
ਤੈਨੂੰ ਕੀ ਹੋਇਆ?
ਕਿਹ ਜਿਹਾ ਮੂੰਹ ਬਣਾ ਲਿਆ।
ਹਾਂ
ਹਵਾ ਚੱਲ ਰਹੀ ਹੈ ਨਾ, ਇਹ ਵੀ ਮਸਤ ਰਹੀ ਹੈ ਅੱਜ।
ਹਾਂ, ਹਵਾ ਚੱਲ ਪਈ। ਦਿਨ ਚ ਤਾਂ ਰਹੀ ਹੈ ਗਰਮੀ ਪੂਰੀ, ਉਦੋਂ ਤਾਂ ਇਹ ਅੰਦਰੋਂ ਨਹੀਂ ਨਿਕਲੀ।
ਅੱਜ ਗਰਮੀ ਬਸ ਮੀਂਹ ਦੱਸਿਆ ਸੀ, ਪਿਆ ਹੈ ਨਹੀਂ ਵੈਸੇ ਮੈਨੂੰ
ਅਗਲੀ ਨੇ ਕੀ ਬਣਾ ਰਹੀ?
ਡਰਾਇੰਗ ਬਣਾ ਰਹੀ ਸੀ।
ਕਿੰਨੀ ਸੋਹਣੀ ਬਣਾਈ ਹੈ।
ਓ ਵੈਰੀ ਨਾਈਸ, ਸੋਹਣੀ ਹੈ।
ਥੋੜੀ ਰਹਿ ਗਈ
ਕਹੀ ਬਣੇ ਉਹ ਦੂਜੀ ਬੁੱਕ ਦਿਖਾਈ।
ਥੋੜੀ, ਉਹ ਤੋਂ ਅੱਡ ਆ।
ਹਾਂ ਹਨਾ, ਨਹੀਂ ਠੀਕ ਆ, ਸੇਮ ਸੇਮ ਹੈਗੀ,
ਜਿਵੇਂ ਸੇਮ ਆ, ਪਤਾ ਹੀ ਨਹੀਂ ਲੱਗਦਾ ਹੈਗਾ।
ਬਿਲਕੁਲ ਸੇਮ ਆ। ਇਹ ਪਤਾ ਲੱਗਦਾ ਕਿਹੜੀ ਕਿਹੜੀ ਹੈਗੀ।
ਉਧਰ ਦੇਖੀ, ਇੱਧਰ ਦੇਖੀ, ਬਾਲ ਚੱਕ ਲਈ ਖੇਡਣ ਵਾਸਤੇ।
ਵੈਰੀ ਗੁੱਡ। ਹਾਂ, ਹੁਣ ਤੈਨੂੰ ਕੀ ਕਰੀਏ? ਤੇਰੇ ਨਾਲ ਕਿਹੜਾ ਹੁੰਦਾ ਖੇਡੂਗਾ ਹੁਣ?
ਆ ਦੇਖੋ ਡੈਡ, ਤੁਹਾਡਾ ਪਾਰਸਲ।
ਓਏ ਹਾਂ ਸੱਚ ਹਨਾ, ਮੈਂ ਪਾਰਸਲ ਵੀ ਮੰਗਾਇਆ ਸੀਗਾ। ਦੇਖੋ ਹੈਗੀ ਇਹਦੇ ਵਿੱਚ, ਓਪਨ ਕਰੀਏ?
ਮੈਂ ਖੋਲੂ ਕਰ ਦੇ ਦੋ ਹੀ ਕਰ
ਫਤਿਹ ਰਸੂਗਾ, ਫਤਿਹ ਕਹੂਗਾ ਮੈਂ ਖੋਲ ਦੂੰ।
ਕਰ ਅੰਦਰ ਪਿਆ।
ਕਿੱਥੇ ਵੀ
ਚੱਲ ਕੋਈ ਨਾ, ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਖੋਲ ਲਓ,
ਲੈ ਮੈਂ ਖੋਲ
ਕਰ ਦੋ ਕਰ ਦੋ।
ਨਹੀਂ ਤਾਂ ਉਹਨੇ ਫਿਰ ਉਹ ਕਰਨਾ।
ਦੇਣੀ ਆ, ਲਿਆ ਲੈ ਮੈਂ ਖੋਲ ਦੇਣੀ ਆ। ਹੁਣ ਵੀ ਤਾਂ ਖੁੱਲ ਗਿਆ, ਕਰਦੇ ਕਰਦੇ ਕਰੀ ਜਾਂਦੀ ਸੀ।
ਮਾੜੀ ਪਤਾ ਮੈਂ ਵੈਸੇ ਹੀ ਕਰ ਰਹੀ ਸੀ। ਪਾੜ ਦੋ, ਚੀਰ ਦੋ,
ਮੈਂ ਮੋੜਨਾ ਪੈ ਜਾਂਦਾ ਕਈ ਵਾਰ। ਤੇ ਮੈਨੂੰ ਫੜਾ ਤੇ ਮੈਂ
ਕਰ ਦੇ, ਲਿਆ ਦੋ। ਖੁੱਲ ਗਿਆ ਮਾਮਾ।
ਵੀ ਤੇਰੇ ਤਾਂ ਜਾਣੇ ਬਹੁਤ ਹੈ।
ਇਹ ਕੁਛ
ਆ ਇੱਕ ਮਿੰਟ, ਆ ਇੱਧਰ ਦਿਖਾਵਾਂ ਤੁਹਾਨੂੰ ਮੈਂ ਰੌਕਸੀ ਦੇ ਹਾਲ। ਖੜ ਜਾ ਖੜ ਜਾ, ਇੱਧਰ ਦੇਖੋ ਰੌਕਸੀ ਦੇ ਹਾਲ।
ਅੱਛਾ,
ਸੀ ਰੌਕਸੀ ਦੇ ਹਾਲ ਕਿੰਨੀ ਬਾਗਿਆ ਸੀ।
ਬੱਲੇ ਬੱਲੇ ਕਰ ਰਹੀ ਆ।
ਸਾਵਾ ਸਾਵਾ ਨਹੀਂ, ਅੱਜ ਹਵਾ ਚੱਲ ਰਹੀ ਹੈ, ਬੱਲੇ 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 ਬੱਲੇ, ਸਾਵਾ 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 ਸਾਵਾ।
ਇਹ ਦੇਖੋ ਲੱਗੀ ਪਈ ਹੈਗੀ। ਉਹ ਬਾਕੀ ਬਾਲ ਤਾਂ ਤੇਰੀ, ਬਾਲ ਤਾਂ ਤੇਰੀ ਉੱਡ ਗਈ।
ਉਹ ਖੁਦ ਹੀ ਨੱਚ ਰਹੀ ਆ।
ਕਦੇ ਖੁਦ ਹੀ ਨੱਚਦੇ।
ਨੱਚ ਰਹੀ ਬੌਲੀ ਹੋ ਗਈ, ਬੌਲੀ ਹੋ ਗਈ ਤੂੰ ਨਾ ਕਹਿੰਦੀ ਬੌਲੀ ਨਹੀਂ ਹੋ ਗਈ, ਸਿਆਣੀ ਹੋ ਗਈ।
ਬਾਲ ਕਿੱਥੇ ਆ?
ਬਾਲ ਕਿੱਥੇ ਤੇਰੀ?
ਬਾਲ ਕਿੱਥੇ?
ਬਾਲ ਲਿਆ, ਬਾਲ ਚੱਕ ਕੇ ਚੱਲ।
ਇਹਨੂੰ ਐਂ ਦਿੰਦੀ ਆ।
ਮਸਤ ਹੋਈ ਪਈ ਹੈਗੀ, ਹਵਾ ਚੱਲਦੀ ਹੈਗੀ ਉਹਦੇ ਕਰਕੇ। ਪਿੱਛੇ ਤਾਰਾਂ ਦੇਖ ਭਰੀਆਂ ਪਈਆਂ ਨੇ ਕੱਪੜਿਆਂ ਨਾਲ ਧੋ ਧੋ ਕੇ। ਉਹ ਆ ਜੀ ਵਾਹ, ਆਪਾਂ ਤੇ ਚੌਂਕੜੀ ਮਾਰ ਕੇ ਬਹਿਨੇ ਹੈਗੇ, ਨਾਲ ਦੇਖਦੇ ਹਾਂ ਵੀ ਗੁਰਲੀਨ ਨੇ ਕੀ ਮੰਗਾਇਆ ਹੈਗਾ ਹਨਾ।
ਤਾਰਾਂ ਭਰਨੀਆਂ ਸੌਖੀਆਂ ਨਹੀਂ ਹੈਗੀਆਂ, ਪਤਾ ਗਰਮੀ 'ਚ ਬਹੁਤ ਔਖੀਆਂ ਨੇ।
ਆ ਦੇਖੋ।
ਦਿਖਾ ਕੀ ਹੈ ਇਹਦੇ ਵਿੱਚ। ਦੇਖੋ ਗਾਇਸ, ਤੁਹਾਨੂੰ ਵੀ ਦਿਖਾਉਣੇ ਅਸੀਂ ਵੀ ਕੀ ਨਿਕਲਿਆ ਇਹਦੇ ਵਿੱਚ।
ਇਹ ਮੈਨੂੰ ਪਤਾ ਸਬਜ਼ੀ ਸੁਬਜ਼ੀ ਚੀਰਨ ਵਾਲਾ ਲੱਗਦਾ ਮੇਰਾ ਹਥਿਆਰ।
ਹਾਂ, ਉਹੀ ਆ ਮਾਮ ਦਾ ਹਥਿਆਰ ਆ ਕੋਈ।
ਰਸੋਈ ਦੀਆਂ ਚੀਜ਼ਾਂ ਮੰਗਾਉਣਾ ਰਹਿਣਾ ਗਾ ਮੈਂ, ਆਪਦੇ ਵਾਸਤੇ ਕੁਛ ਨਹੀਂ ਮੰਗਾਉਂਦੇ।
ਬਾਬਾ
ਖੜ ਜੋ, ਮੈਂ ਦਿਖਾਣੀ ਆ ਬੇਟਾ, ਮੈਂ ਕਿਸ ਵਾਸਤੇ ਹੂੰ।
ਐਂ ਕਰੀ ਵੀ ਸਬਜ਼ੀ ਚੀਰ ਕੇ ਦਿਖਾ ਦੇ ਇੱਕ ਦਿਨ ਬਾਲ ਹੈ।
ਕੁੜੀ ਦਿਖਾਓ ਬਤਾਲ ਕੌਰ ਬੀਬੀ।
ਇਹ ਕਿਆ ਹੈ ਕਿਆ ਚੀਜ਼, ਕੀ ਹੁੰਦਾ ਰਹਿਣਾ ਨਾਲ?
ਨਾ ਮੈਂ ਤੈਨੂੰ ਦੱਸੀ ਜਾਨੀ ਆ ਮੈਨੂੰ।
ਦੱਸੋ, ਗੈਸ ਕਰੋ, ਗੈਸ ਕਰੋ ਤੁਸੀਂ ਵੀ ਗਾਇਸ, ਗੈਸ ਕਰਿਓ, ਦੱਸਿਓ ਵੀ ਕੀ ਚੀਜ਼ ਹੈਗੀ ਇਹ ਕਮੈਂਟ ਕਰਕੇ।
ਇਹ ਤਾਂ ਆਈ ਹੁੰਦਾ ਹੈਗਾ, ਸਬਜ਼ੀ ਚੀਰਨ ਨਾਲ ਹੀ ਹੁੰਦਾ।
ਖੜ ਜਾ, ਮੈਨੂੰ ਪਤਾ ਲੱਗ ਜਾਣਾ।
ਕਿਵੇਂ ਚੀਰੂ ਇਹ ਸਬਜ਼ੀ? ਚੱਲ ਇਹ ਦੱਸ,
ਇਹਦਾ ਕੁਛ ਨਹੀਂ।
ਅਰੇ ਤੋੜਤਾ, ਉਹ ਤੋੜਤਾ।
ਚੀਰੂ ਕਿਵੇਂ ਸਬਜ਼ੀ?
ਕੀ ਤੋੜਤਾ?
ਤੋੜ ਕੀ ਤੋੜਦਾ, ਤੋੜਿਆ ਕੀ ਆ ਐਂ ਦੱਸ। ਤੋੜਦਾ ਨਹੀਂ ਕਹਿੰਦੇ ਹੁੰਦੇ, ਇਹ ਤੋੜਦਾ ਕਹਿੰਦੇ ਹੁੰਦੇ। ਕੀ ਤੋੜਤਾ?
ਕੌਣ?
ਗੁਰਲੀਨ।
ਮਾਈ ਦਾ ਮੈਨੂੰ ਕਹਿ ਰਿਹਾ ਚੱਲੀ ਦੱਸ।
ਲਿਆਓ, ਨਹੀਂ ਪੁੱਛ ਸਕਦੇ, ਨਹੀਂ ਪੁੱਛ ਸਕਦੇ, ਲਿਆਓ ਕਰ ਚੱਕ ਕੇ ਤੁਹਾਨੂੰ ਮੈਂ ਦੱਸਾਂ ਕੀ ਹੈ ਇਹ।
ਨਾ।
ਅੱਛਾ, ਕਰਦੇ ਸਾਫ਼ ਕਰਨ ਵਾਲਾ।
ਅੱਛਾ, ਘਰ ਦੀ ਤਿੱਖੀ ਕਰਨ ਵਾਲਾ।
ਸ਼ਾਰਪਨਰ ਹੈਗਾ ਗਾਇਸ ਇਹ, ਤੇ ਕਰਦਾਂ ਕੁਰਦਾਂ ਜਿਹੜੇ ਆਪਣੇ ਖੁੰਡੀਆਂ ਹੋ ਜਾਂਦੇ ਨੇ ਰੂਟੀਨ ਦੇ ਵਿੱਚ, ਰਸੋਈ ਦੇ ਵਿੱਚ, ਉਹਨਾਂ ਨੂੰ ਤਿੱਖੀਆਂ ਕਰਨ ਵਾਸਤੇ। ਲੈ ਕੇ ਚੱਕ ਕੇ ਆਪਾਂ ਤਿੱਖੀ ਕਰਕੇ ਦਿਖਾਈਏ, ਟਰਾਇਲ
ਜੈ ਮਾਂ।
ਜਾਏ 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 ਜਾਏ।
ਵੀ ਕਰਕੇ ਦਵਾਂਗੇ। ਉਹ ਭਈਆ ਸੈਲਫ ਤੇ ਭਈਆ ਕੀ ਭੱਜ ਕੇ ਜਾ,
ਕੰਮ ਤਾਂ ਮੈਂ ਵੀ ਬਹੁਤ ਕਰਨੇ ਨੇ ਹਜੇ।
ਬਹਾਨੇਬਾਜ਼ ਪੂਰੀ ਹੈਗੀ, ਬਹੁਤ ਬਹਾਨੇ ਲਾਉ।
ਪੂਰੇ ਕੰਮ ਕੰਮ।
ਜਿਹਨੂੰ ਕੰਮ ਕਰਨਾ ਪਏ ਨਾ, ਬਹੁਤ ਔਖੀ ਹੁੰਦੀ ਹੈਗੀ ਇਹ।
ਇੱਕ ਨਾ ਅੱਜ ਅਮਰੂਦ ਤੋੜਨੇ ਨੇ, ਅੱਜ ਅਮਰੂਦ ਖਾਣੇ ਆਪਾਂ।
ਸੜ
ਤੂੰ ਮੇਰੀ ਅੱਖ 'ਚ ਨਾ ਮਾਰੀ।
ਰੌਕਸੀ ਤੂੰ ਪਰੇ ਹੋ,
ਫਿਰ ਤੁਹਾਡੀ ਅੱਖ ਅੱਡ ਗਈ ਨਾ ਹਾਰਟ ਨਹੀਂ।
ਚੱਲ ਕਰਕੇ ਦਿਖਾ।
ਮੈਂ ਤਾਂ ਨਹੀਂ ਤੇ ਕਰ ਸਕਦੀ ਹੈਗੀ, ਕਿਚਰ ਕਿਚਰ ਵਾਲੀ ਹੁੰਦੀ ਆ ਉਹ।
ਦੇਖੋ ਮੈਂ ਘੁਮਾਈ ਉਹ ਵਿੱਚ ਤਿੱਖੀ ਹੋ ਜੂਗੀ। ਦਿਖਾਈ ਹੁਣ ਕਿੰਨੀ ਕੁ ਤਿੱਖੀ ਹੋ ਗਈ?
ਕਲੀਨ ਦੇ ਜ਼ੋਰ ਨਾਲ ਤਾਂ ਜ਼ਿਆਦਾ ਹੋ ਗਈ ਹੋਊਗੀ।
ਨਹੀਂ ਹੁੰਦੀ ਆ।
ਦੇਖਾਂ, ਮੈਨੂੰ ਦਿਖਾਓ ਜੀ, ਇਹਦੀ ਵੱਢਦੀ ਰਹਿੰਦੀ ਆ।
ਅੱਜ ਜਿਹੜੀ ਉਂਗਲੀ ਵੱਢ।
ਬਿਲਕੁਲ ਵੀ ਨਹੀਂ ਫਰਕ ਪਿਆ।
ਹੁਣ ਪੈ ਗਿਆ ਨਾ?
ਨਹੀਂ ਪਿਆ।
ਪੈ ਗਿਆ। ਕਾਲੀ ਸੀਗੀ ਉਂਗਲੀ ਤੇ, ਉਂਗਲੀ ਐ ਫੇਰ ਕੇ ਦੇਖਣ ਲੱਗੀ ਪਈ, ਉਹਦੇ ਵੀ ਫਰਕ ਪੈ ਗਿਆ। ਐ ਪਤਾ ਲੱਗੂਗਾ ਤੈਨੂੰ, ਉਂਗਲੀ ਵਢਾ ਕੇ ਪਤਾ ਲਵਾਉਂਦੀ ਆ।
ਰਸਤੇ 'ਚ ਫੂਸ ਵੱਢ ਕੇ ਦੇਖੀ।
ਆ ਦੇ ਉੱਪਰੋਂ ਕਿੰਨਾ ਕਿੰਨਾ ਚ ਵਾਈਟ ਵਾਈਟ ਤਾਂ ਲੈ ਰਿਹਾ ਉਹ ਤਾਂ।
ਤਾਂ ਬਸ ਸਾਡੀ ਉਂਗਲੀਆਂ ਨਹੀਂ ਚੱਕਣੀਆਂ ਅੱਗੇ ਤੈਨੇ।
ਬੈਸ ਵੀ ਬੈਸ ਬੈਸ ਬੱਚੇ ਬੈਸ, ਬਹੁਤਾ ਬਹੁਤਾ।
ਬਸ।
ਚਲੋ ਇਹਦਾ ਇੱਕ ਪ੍ਰੋਡਕਟ ਸੀਗਾ ਜਿਹੜਾ ਮੰਗਾਇਆ ਉਹਨਾਂ ਨੇ, ਸਿਰਫ ਕਿੰਨੇ ਰੁਪਏ ਦਾ ਕਮੈਂਟ 'ਚ ਕਰਕੇ ਦੱਸਾਂਗੇ, ਜਿਹੜਾ ਪੁੱਛੂਗਾ ਉਹਨੂੰ, ਐ ਨਹੀਂ ਦੱਸਦੇ ਹੈਗੇ। ਚਲੋ ਹੁਣ ਫਤਿਹ ਅਜੇ ਟਿਊਸ਼ਨ ਗਿਆ ਹੋਇਆ।
ਅੱਜ ਫਤਿਹ ਬਹੁਤ ਲੇਟ ਹੋ ਗਿਆ ਨਾ।
ਜਦੋਂ ਫਤਿਹ ਟਿਊਸ਼ਨ ਤੋਂ ਵਾਪਸ ਆਉਂਦਾ ਗਾ ਨਾ, ਫੇਰ ਆਪਾਂ ਉਹ ਪਿੱਛੇ ਜਿਹੜਾ ਅਮਰੂਦ ਨਹੀਂ ਖੜਾ ਸਾਹਮਣੇ, ਉਹ ਅਮਰੂਦ ਤੋਂ ਨਾ ਲੱਗੇ ਹੋਏ ਨੇ ਹੁਣ ਅਮਰੂਦ, ਛੋਟੇ ਛੋਟੇ ਅਮਰੂਦ ਲੱਗੇ ਨੇਗੇ। ਨਹੀਂ ਛੋਟੇ ਵੀ ਨਹੀਂ ਹੈਗੇ, ਨਾਰਮਲ ਹੈਗੇ ਨੇ, ਵੱਡੇ ਸਾਈਜ਼ ਨੇਗੇ।
ਨਾ, ਵੱਡੇ ਨੇ। ਨੀਚੇ ਵਾਲਾ ਮੇਰਾ, ਉੱਪਰ ਵਾਲਾ।
ਪਹਿਲੀ ਵਾਰ ਤੋੜਦੇ ਨੇਗੇ ਉਹ, ਤੇ ਉਹ ਤੋੜਾਂਗੇ। ਮਤਲਬ ਸਾਡੇ ਪੂਰੇ ਪੂਰੇ ਹੀ ਨੇਗੇ, ਆਪਣੇ ਸਾਰੇ ਪੂਰੇ ਪੂਰੇ ਹੀ ਨੇ ਹਨਾ।
ਉਧਰ ਦੇਖੀ, ਇੱਧਰ ਦੇਖੀ।
ਕਿੰਨੀ ਸਿਆਣੀ ਬਣੀ ਬੈਠੀ ਆ।
ਆਹਾ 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 ਆਹਾ, ਇਹਦਾ ਹੀ ਨਹੀਂ ਹੈਗਾ ਅਮਰੂਦ, ਤੇਰੇ ਅਮਰੂਦ ਰਹਿ ਗਿਆ ਇੱਕ।
ਹੈ ਹੈ।
ਸਾਡੇ ਚਾਰਾਂ ਦੇ ਅਮਰੂਦ ਨੇਗੇ, ਤਿੰਨੇ ਜਾਣਿਆਂ ਦੀ।
ਮਾਰਦੀ ਜੀਬਾਂ, ਕਹਿੰਦੀ ਮੈਨੂੰ ਵੀ ਦਿਓ।
ਸਿਆਣੀ ਬਣੀ ਬੈਠੀ ਆ।
ਇਹਦਾ ਵੀ ਆ, ਇਹਦਾ ਵੀ ਆ, ਮੇਰਾ ਵੀ ਆ ਤੇ ਫਤਿਹ ਦਾ ਵੀ ਹੈਗਾ।
ਗਰਲੇ ਫਤਲੀ ਕਰ ਰੌਕਸੀ।
ਹੁਣ ਦੇਖਦੇ ਆ ਵੀ ਕਿਹਦੇ ਕਿਹਦੇ ਪੱਕੇ ਹੋਏ ਨੇਗੇ, ਉਹਦੇ ਉਹਦੇ ਤੋੜ ਲਾਂਗੇ। ਫਸਟ ਅਮਰੂਦ ਸਾਡੇ ਪੇੜ ਦਾ।
ਰੌਕਸੀ, ਰੌਕਸੀ ਦੇ ਲੱਗ ਜੂਗਾ ਇਹਨੇ ਲੱਗ ਜੂਗਾ ਫਿਰ ਇਹਨੂੰ ਦੇ ਦੇ ਯਾਰ।
ਲੱਗ ਰਹੇ ਨੇ ਰੌਕਸੀ ਦੇ।
ਚਲੋ ਹੁਣ ਫਤਿਹ ਦੀ ਵੇਟ ਕਰਦੇ ਹਾਂ, ਜਦੋਂ ਤੱਕ ਫਤਿਹ ਆਊਗਾ ਉਦੋਂ ਫਿਰ ਤੋੜਾਂਗੇ ਇਹ। ਠੀਕ ਹੈ ਰੌਕਸੀ? ਉਹ ਉੱਪਰ ਦੇਖ ਰਿਹਾ ਹੁਣ, ਦੇਖੀ ਕੈਬਨ ਭੱਜਿਆ ਫਿਰਦਾ।
ਦੇਖ ਲਿਆ ਹੁਣ ਕੈਮਰੇ 'ਚ।
ਦੇਖੋ ਗਾਇਸ, ਆ ਦੇਖੋ ਕਰਦਾਂ ਘਟਣ ਵਾਲਾ ਆ ਗਿਆ ਆਪਣੇ ਘਰੇ। ਤਰਖਾਣ, ਤਰਖਾਣ ਕਹਿੰਦੇ ਹੁੰਦੇ ਨੇ ਉਹਨੂੰ। ਠੀਕ,
ਤੈਨੂੰ ਤਾਂ ਪਤਾ ਹੋਊ ਕੀ ਕਹਿੰਦੇ ਹੁੰਦੇ ਨੇ।
ਜੇ ਕਿਸੇ ਨੇ ਕਰਦ ਤਿੱਖੀ ਕਰਾਉਣੀ ਆ, ਉਹ ਸਾਡੇ ਘਰ ਪਹੁੰਚ ਸਕਦਾ ਆਪਦੀ ਕਰਦਾਂ ਲੈ ਕੇ, ਕੈਂਚੀਆਂ ਲੈ ਕੇ।
ਰੌਕੀ ਆਪਣਾ ਜਲੂਸ ਕਰਨ ਪੂਰੀ ਰਹੀ।
ਕਰਦਾਂ ਤਿੱਖੀਆਂ ਕਰਾ ਲਓ, ਕੈਂਚੀਆਂ ਤਿੱਖੀਆਂ ਕਰਾ ਲਓ, ਹੋਰ ਕੀ ਹੁੰਦਾ ਜੀ?
ਔਰ ਨਾਲ ਇੱਕ ਅਸਿਸਟੈਂਟ ਵੀ ਬੈਠਾ ਸਾਡਾ ਡੋਗੀ।
ਹਾਂ, ਆ ਦੇਖੋ ਰੌਕਸੀ, ਇਹ ਨਾਲ ਨਾਲ ਹੈਗਾ।
ਰੌਕਸੀ
ਇਹ ਹੋਕਾ ਕਾਹਦਾ ਕਰ ਦਿੰਦੇ ਹੁੰਦੇ ਨੇ ਗੁਰਲੀਨ ਉਹ?
ਹੈ।
ਕਰਦਾਂ ਤਿੱਖੀਆਂ ਕਰਾ ਲਓ, ਕੈਂਚੀਆਂ ਤਿੱਖੀਆਂ ਕਰਾ ਲਓ।
ਨਾਲ ਗਲ ਵਢਾ ਲਓ ਆਪਦੇ ਆਪਦੇ, ਜਿਹੜਾ ਬਾਹਲਾ ਬੋਲਦਾ ਉਹਨਾਂ ਦੀ ਥੋੜ੍ਹੀ ਜਿਹੀ ਜੀਭ ਵਢਾ ਲਓ।
ਨਾ ਗੱਲ ਦੱਸ ਨਾ, ਜੀਭ ਤਾਂ ਕਾਹਨੂੰ ਵਢਾਉਣੀ ਆ ਫਿਰ ਹੋਕਾ ਨਹੀਂ, ਹੋਕਾ ਨਹੀਂ ਨਾ ਦਿੱਤਾ ਜਾਣਾ ਹੈਗਾ।
ਜਿਹਨਾਂ ਦੇ ਘਰ ਵਾਲੀਆਂ ਜ਼ਿਆਦਾ ਬੋਲਦੀਆਂ ਨੇ, ਜਿਹਦੇ ਘਰ ਵਾਲੀਆਂ ਜ਼ਿਆਦਾ ਬੋਲਦੀਆਂ ਨੇ ਉਹਨਾਂ ਦੀ ਜੀਭ ਵਢਾ ਲਓ।
ਨਾ ਨਾ ਨਾ, ਦੇਖੋ ਪਹੁੰਚ ਜਿਓ ਸਵੇਰੇ ਆਪਦੇ ਕਰਦਾਂ ਲੈ ਕੇ, ਕੈਂਚੀਆਂ ਲੈ ਕੇ ਆ ਬੰਦੇ ਕੋਲ।
ਨਾਲ ਆਪਣੇ ਘਰ ਵਾਲੀਆਂ ਲੈ ਕੇ ਆ ਜਾਓ, ਨਾਲੇ ਉਹਨਾਂ ਦੀ ਜੀਭ ਵੱਢੀ ਜਾਊਗੀ ਫ੍ਰੀ 'ਚ।
ਘਰ ਵਾਲਿਆਂ ਦੀ ਨਹੀਂ ਵੱਢੀ ਜਾਂਦੀ ਜੀਭ, ਘਰ ਵਾਲਿਆਂ ਦੀ ਵੱਢੀ ਜਾਂਦੀ ਹੈ, ਘਰ ਵਾਲਿਆਂ ਦੀ ਜ਼ਿਆਦਾ ਵੱਡੀ ਤਾਂ ਲੱਗੀ ਨਹੀਂ ਹੁੰਦੀ।
ਘਰ ਵਾਲੇ ਤਾਂ ਵਿਚਾਰੇ ਪਹਿਲਾਂ ਹੀ ਬੋਲਦੇ ਆ।
ਆਹ ਦੇਖ, ਤਾਂ ਹੀ ਤਾਂ ਜੰਮੀ ਨਹੀਂ ਬੋਲ ਰਹੇ, ਤਾਂ ਹੀ ਤਾਂ ਜੀਭ ਹੀ ਨਹੀਂ ਕੱਢ ਰਹੇ।
ਆਹ ਦੇਖ ਲੈ, ਆਹ ਘਰ ਵਾਲੀ ਦੇ ਕੰਮ ਕਰਨ ਲੱਗਿਆ ਪਿਆ ਹੈਗਾ, ਕਰਦਾ ਤਿੱਖੀਆਂ ਕਰਨ ਲੱਗਿਆ ਪਿਆ ਉਹਦੀਆਂ।
ਖੁਦ ਮੰਗਾ ਕੇ ਖੁਦ ਕਰ ਰਹੀ ਹੈ।
ਉਹ ਐਂ ਆਗਾ, ਪਤਾ ਕੀ ਹੈਗਾ ਇਹ ਤਾਂ ਕਹਿੰਦਾ ਹੋਊਗਾ ਮੈਨੂੰ ਫੜਾ ਦਿੰਦੀ ਆ ਨਾ ਲਵੇਟ ਕੇ ਸਮਾਰ ਕੇ ਵੀ ਆ ਕਰਦਾਂ ਤਿੱਖੀਆਂ ਕਰਾ ਲਈ, ਵੀ ਉਹ ਨਾ ਮੈਨੂੰ ਕਹਿਣਾ ਕਹਿ ਦੇਵੇ ਇਹ, ਤਾਂ ਕਰਕੇ ਮੈਂ ਘਰ ਹੀ ਰੱਖ ਲਾਂ ਲਿਆ ਕੇ, ਮੇਰਾ ਜਦੋਂ ਜੀ ਕਰੇ ਮੈਂ ਤਿੱਖੀ ਕਰ ਦਿਆ ਕਰਾਂ।
ਕੋਕਿਲਾ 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 ਕੋਕਿਲਾ,
ਉਹ ਕਾਲੀ ਕਰਤੀ ਵਿਚਾਰੀ, ਕਰ ਦੋ।
ਕੋਕਿਲਾ ਨਹੀਂ ਕਹਿੰਦੇ ਹੁੰਦੇ,
ਇਹੀ ਕਰਤ ਨਾਲ
ਮਾਂ ਸੇ ਕਰ ਦੇ, ਕੱਟ ਕੱਟ ਕੇ ਕਾਲੀ ਕਰ।
ਕੀ ਕਹਿੰਦੇ ਹੁੰਦੇ ਆ ਉਹ? ਗੋਪੀ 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 ਗੋਪੀ
ਕੋਕਿਲਾ ਤਾਂ ਨਹੀਂ ਕਹਿੰਦੇ ਹੁੰਦੇ, ਕੀ ਕਹਿੰਦੇ ਹੁੰਦੇ ਨੇ?
ਕੋ
ਨਹੀਂ ਨਹੀਂ, ਉਹ ਦੂਸਰੀ ਨੂੰ ਕੀ ਸੀਗਾ?
ਗੋਪੀ ਬਹੂ ਗੋਪੀ ਬਹੂ ਗੋਪੀ ਬਹੂ।
ਪਤਾ ਨਹੀਂ, ਦੂਜੀ ਦਾ ਨਹੀਂ ਪਤਾ।
ਪਤਾ ਨਹੀਂ ਸੀਗਾ ਉਹਨੂੰ, ਪਤਾ ਨਹੀਂ।
ਕੋਕੋ ਸੀ
ਕੁੜਗੇਲੀ
ਰਾਸ਼ੀ।
ਰਾਸ਼ੀ। ਆ ਰਾਸ਼ੀ ਤੁਮਨੇ ਕਿਆ ਕੀਆ ਹੈ?
ਐ ਕਹਿੰਦੇ ਆ ਰਾਸ਼ੀ ਰਾਸ਼ੀ ਕੁੱਕਰ में जलेबी चढ़ा दिए और खाली कुकर गैस पे चढ़ा दिया चढ़ा दिया।
ਕਰਦਾ ਤਿੱਖੀ ਕਰਤੀ, ਹੋਰ ਕੀ ਕਰਨੀ ਸੀ?
ਦੇਖ ਗੁਰਲੀਨ ਤੋਂ ਸੁਣ,
ਗੱਲ ਬਣੀ
ਯਾਰ ਗਾਣਾ ਹੈ ਇੱਕ
ਐਵੇਂ ਕੁਛ ਵੀ ਪਤਾ ਹੀ ਨਹੀਂ ਬਾਈ ਆਉਂਦਾ।
ਟ੍ਰੈਂਡਿੰਗ ਚੱਲ ਰਿਹਾ ਸੀ।
ਤੋੜ ਦੋ ਉਹਦੇ ਅਮਰੂਦ ਜਿਹੜੇ ਤੋੜਨੇ ਨੇਗੇ, ਦੋ ਹੈਗੇ ਨੇ ਲੱਗੇ ਹੋਏ। ਤੋੜੀਏ ਆਪਾਂ?
ਮੈਂ ਲਾਸਟ ਵਾਲਾ ਮੇਰਾ।
ਆ ਜਾਓ ਆਪਾਂ ਤੋੜੀਏ। ਉਹਨੇ ਖਬਰਾਂ ਕਦੋਂ ਆਉਣਾ ਗਾ। ਤੋੜੀਏ ਜੀ?
ਹੈ ਵਿਚਾਰੇ ਨੂੰ ਆ ਜਾਂਦਾ ਹੋਰ।
ਚੱਲ ਫਿਰ ਵੇਟ ਕਰ ਲੈਂਦੇ, ਕਰ ਦੇ ਬੰਦ।
ਅੱਧੀ ਰਾਤ ਨੂੰ
ਆ ਗਈ ਟੈਂਟ ਸਾਡੀ।
ਹੱਥ ਨਾਲ ਲਾ ਲਈ, ਇੰਨੀਆਂ ਤਿੱਖੀਆਂ ਕਰਦੀਆਂ ਕੱਟ ਕੱਟ।
ਕੱਟ ਕੱਟ ਕੇ ਫਤਿਹ ਤਿੱਖੀਆਂ ਕਰਤੀਆਂ ਕਰਦਾ ਪੂਰੀਆਂ।
ਹੱਥ ਨਾਲ ਲਾ ਲਈਏ ਨਾ। ਨੱਕ ਤੇ ਕੀ ਖਾ ਕੇ ਆਏ ਆ?
ਕਿੱਥੇ
ਮੈਂ ਲੈਣ ਤਾਂ ਪੀਸੇ ਵੀ ਆਏ।
ਆਟੋ ਕਰ
ਉਹ ਲੱਗਿਆ ਕੁਛ। ਚਲ ਆ ਜਾਓ, ਅਮਰੂਦ ਤੋੜਨ ਵਾਸਤੇ ਤੇਰੀ ਵੇਟ ਕਰ ਰਹੇ ਆ ਕਦੋਂ ਦੇ।
ਹਾਂ,
ਆਏ ਭੱਜਿਆ, ਆ ਜਾਓ।
ਚਲੋ
ਰੌਕਸ ਵੀ ਦੇਖ ਖੜੀ ਵੇਟ ਕਰ ਰਹੀ ਆ।
ਇਹਦੇ ਨਾਲ ਕੱਟਾਂਗੇ ਕਰਦ ਨਾਲ। ਕਿਹੜੀ ਨਾਲ ਕੱਟੀ ਦੱਸੋ, ਕਿਹੜੀ ਤਿੱਖੀ ਜ਼ਿਆਦਾ ਕਰੀ ਆ?
ਜਿਹੜੀ ਵੀ ਜਿਹਦੇ ਨਾਲ ਤੁਹਾਡਾ ਜੀ ਕਰਦਾ ਉਹਨਾਂ ਨਾਲ ਕੱਟ ਲਓ, ਜਲ ਨਾਲ ਕੱਟ ਲਓ।
ਜੈਲੋ ਜੈਲੋ
ਦੋ ਮੈਨੂੰ ਦੋ।
ਖੜ ਜਾ, ਹਜੇ ਮੈਂ ਰੱਖਿਆ ਮਾਂ।
ਓਏ ਮੈਂ ਕੱਟੂ
ਤੂੰ ਵੀ ਚੱਕ ਆਪਣਾ।
ਓਏ ਮੇਰਾ।
ਦੇਖੋ ਵੈਸਾ ਅਮਰੂਦ ਦਿਖਾ ਤੂੰ।
ਡੈਡ, ਤੁਹਾਨੂੰ ਇੱਕ ਚੀਜ਼ ਦਿਖਾਵਾਂ? ਆ ਦੇਖੋ, ਛੋਟੇ ਛੋਟੇ ਪਪੀਤੇ ਉੱਗੇ ਹੋਏ।
ਹਾਂ ਓਏ, ਇਹ ਵੀ ਲਾ ਦਾਂਗੇ ਪੱਟ ਕੇ। ਖੜ ਜਾ ਖੜ ਜਾ ਖੜ ਜਾ ਖੜ ਜਾ, ਦਿਖਾਓ ਦੱਸੀ ਬੱਚੇ।
ਆ ਦੇਖੋ, ਸਭ ਤੋਂ ਵੱਡਾ ਅਮਰੂਦ। ਉਹ ਦੇਖੋ, ਸਭ ਤੋਂ ਵੱਡਾ ਅਮਰੂਦ ਆ ਹੈ।
ਕਿੰਨੇ ਨੇਗੇ?
ਇੱਕ ਆ ਸੀ, ਦੋ, ਤਿੰਨ, ਸਾਈਡ ਨਾ ਛੇੜ, ਚਾਰ, ਚਾਰ।
ਦੋ, ਇੱਕ ਉੱਪਰ ਹੈਗਾ, ਚਾਰ, ਚਾਰੇ ਨੇ।
ਕਿਵੇਂ ਦੇਖ ਕੇ ਅਮਰੂਦਾਂ ਦੇ ਖੜੇ ਨੇ ਕਿਸ ਤਰ੍ਹਾਂ।
ਦਿਖਾ ਹੁਣ।
ਵਾਓ ਵਾਓ ਵਾਓ, ਖਾ ਕੇ ਪਤਾ ਲੱਗੂ ਵੀ ਕਿੰਨਾ ਕੁ ਮਿੱਠਾ ਹੈਗਾ।
ਹੂੰ।
ਇੱਕ ਦੋ ਮੇਰਾ।
ਤੇਰੀ ਵਾਰੀ।
ਆ ਕੱਟ।
ਹੁਣ ਉੱਪਰ ਜਾ ਕੇ ਕੱਟੀ, ਬਹੁਤ ਸੋਹਣਾ ਗਾ ਇਹਦੇ ਨਾਲ ਦਾ ਹੀ।
ਆ ਕੱਟ ਲਿਆ, ਆ ਰੱਖ ਲਾ। ਆਈ ਆ
ਕਰਦਾ ਹੈ ਨਹੀਂ ਕਾਮਯਾਬ। ਹਾਂ, ਇੰਨਾ ਗਲੀਨ
ਛੋਟਾ ਆ।
ਛੋਟਾ ਜਿਹਾ।
ਜਿੱਡਾ ਗਾ, ਜਿੱਡਾ ਤੇਰਾ ਮੂੰਹ ਆ।
ਦੋ।
ਓਏ ਖੜ ਤੇ ਕੱਟ ਦੇ, ਧੋ ਕੇ ਕੱਟ ਕੇ ਇੱਕ ਆਪਾਂ ਕੋਠੇ ਸੁੱਟਾਂਗੇ ਫਾੜੀ। ਦੇਖੀ ਰੌਕਸੀ, ਦੇਖੀ ਕਿਵੇਂ ਅਮਰੂਦ ਨੂੰ ਦੇਖਦੀ ਹੈ।
ਦੱਸ ਤੂੰ ਵੀ ਦੇਖਦੇ ਤਾਂ ਵੀ ਖਾਣਾਗਾ ਨਾ? ਕਹਿੰਦੀ ਮੈਂ ਨਹੀਂ ਖਾਣਾ। ਉਹ ਲੱਗ ਗਿਆ ਉਧਰ। ਆ ਲਿਆਓ ਇਧਰ।
ਪੁੱਠੇ ਕੰਮ ਕਰਨ ਲੱਗ ਗਿਆ, ਕਹਿੰਦਾ ਮੈਨੂੰ ਕੱਟ ਦੇ, ਮੈਂ ਰੱਖ ਕੇ ਆਉਣਾ। ਦੇਖੀ ਘਟਣ ਲੱਗਿਆ ਪਿਆ।
ਇਹ ਵੀ ਮੇਰੇ ਵਾਲੀ ਡਾਕਟਰੀ ਕਰ ਰਿਹਾ ਹੈਗਾ। ਹਾਂ ਵੀ ਤੂੰ ਕਾਹਦੇ ਸੋਚਾਂ 'ਚ ਪੈ ਗਈ?
ਇਹਨੂੰ ਕੁੱਟਣ ਦੀ।
ਮੈਂ ਦੋ ਅਮਰੂਦਾਂ ਨਾਲ ਰੱਜ ਲਾਂਗੇ, ਇਹਨੇ ਦੋ ਅਮਰੂਦ ਫੇਰ ਤੋੜ ਲਾਂਗੇ।
ਤੇਰਾ ਕੁਛ ਨਹੀਂ ਸੁਣ ਰਿਹਾ।
ਮੈਂ ਦੋ ਅਮਰੂਦਾਂ ਨਾਲ ਰੱਜ ਲਾਂਗੇ, ਇਹਨੇ ਦੋ ਅਮਰੂਦ ਫੇਰ ਤੋੜ ਲਾਂਗੇ।
ਅੱਛਾ।
पहली फाड़ी हम देंगे बाबा जी।
ਲਓ ਜੀ, ਪੱਲੇ ਪੱਲੇ ਫਾੜੇ। ਫਤਿਹ ਆ ਜਾ। ਇਹ ਹਾਂ ਦੇਖੋ
ਓਏ ਲਾਲ ਅਮਰੂਦ ਆ ਤਾਂ। ਰੈੱਡ ਕਲਰ ਦਾ ਖਾਧਾ ਕਦੇ ਅਮਰੂਦ?
हाँ, खाते।
ਗਾਇਸ, ਰੈੱਡ ਰੈੱਡ ਕਲਰ ਦਾ ਅਮਰੂਦ ਦੇਖਾਂ।
ਖੜ ਜਾ, ਰੈੱਡ ਰੈੱਡ ਹੈਗਾ, ਇੰਨਾ ਰੈੱਡ ਵੀ ਨਹੀਂ ਹੈਗਾ।
ਫਾੜੀ ਫਾੜੀ ਦਾ ਕੱਟ ਫਿਰ ਤਾਂ ਹੀ ਪਤਾ ਲੱਗੂ ਸਾਨੂੰ, ਐਵੇਂ ਕੀ ਪਤਾ ਲੱਗੂ ਸਾਨੂੰ।
ਪਹਿਲਾਂ ਫਾੜੀ ਆਪਾਂ ਕੋਠੇ ਪਹਿਲਾਂ ਕੋਠੇ ਸਿੱਟਾਂਗੇ।
ਫਾੜੀ ਖਵਾਓ। ਹੋ ਗਿਆ, ਸਿੱਟ ਦੋ, ਸਿੱਟ ਦਿਓ।
ਪਹਿਲਾ ਫਲ ਹੈ ਇਹ ਸਾਡੇ, ਪਹਿਲਾ ਫਲ ਹੈ ਅਮਰੂਦ ਦਾ।
ਬੂਟੇ ਦਾ ਪਹਿਲਾ ਫਲ ਆ ਸਾਡਾ।
ਕੌਣ ਸਿੱਟੂਗਾ? ਤੁਸੀਂ ਸਿੱਟੋ ਜੀ।
ਮੈਂ
ਕਰਤ ਨਾ ਖਾ ਲਿਓ।
ਓਹੋ, ਹੇਠੇ ਹੀ ਸਿੱਟਤੀ। ਸਿੱਟ ਦੇ ਜਾ ਕੇ,
ਚਲੋ ਹੇਠਾਂ ਗਈ, ਹੇਠਾਂ ਗਈ, ਉੱਪਰ ਗਈ, ਇੱਕੋ ਗੱਲ ਆ।
ਸਿੱਟੋ ਹੁਣ।
बाबा जी को एक फाड़ी जा रही है।
ਫੇਂਕੋ ਬੱਚੇ,
ਇੱਧਰ ਨਾ ਛੱਡੀਆਂ।
ਸਿੱਟ ਤਾਂ ਦੇ ਤੂੰ ਕਿਤੋਂ ਦੀ।
ਹਾਂ, ਗਵਾਂਢੀਆਂ ਦਾ ਨਾ ਮਾਰੀ।
ਲੈ
ਉਹ ਮਾਰੀ ਗਵਾਂਢੀਆਂ,
ਜਾ ਪਰੇ ਗਲੀ ਨੂੰ ਪਿਆ
ਚੱਲ ਕੇ ਮੈਂ
ਗਵਾਂਢੀਆਂ ਦੀ ਮਾਰੀ।
ਸੱਟ।
ਮੈਨੂੰ ਤਾਂ ਮੈਂ ਦੇਖੂਗਾ।
ਬਸ ਪਹਿਲਾਂ ਮੈਂ ਦੇਖਦੇ ਦੇਖਦੇ ਸਾਰਾ ਡੇਗ ਦਾਂਗੇ।
ਬਸ ਹੁਣ ਡੇਕ ਲਈ ਨਾ, ਹੁਣ ਖਾ ਨਹੀਂ ਉਹ ਹੁਣ ਯਾਰ ਖਾ ਵੀ ਲੋ।
ਹਾਂ, ਲਓ ਜੀ, ਤੁਸੀਂ ਤਾਂ ਫੜੋ ਬਾਬਾ।
ਇੱਕ ਇੱਕ ਇੱਕ
ਉਹ ਮੇਰਾ ਉਹਦਾ ਦੇ ਯਾਰ ਕਿੱਥੇ ਵਾ ਮੇਰਾ ਹਿੱਸੇ ਦਾ ਟੇਸਟ ਮੈਰੂ।
ਬਸ ਹੁਣ ਡੇਗ ਗਿਆ ਗਿਆ। ਇਹ ਫੜਾ ਤੂੰ ਡੇਗ ਤੇ ਇਹ ਲੈ, ਆ ਲੈ ਫੜ ਮੇਰੇ ਤੂੰ ਤਾਂ ਖਾ ਲਾ।
ਇਹ ਮਿੱਠਾ
ਆ ਦੇਖ
ਮਿੱਠਾ ਕਿੰਨਾ ਕੁ?
ਬਹੁਤ ਟੇਸਟੀ, ਬਹੁਤ ਮਿੱਠਾ ਗਾ ਜੇ ਉਹ ਤੁਸੀਂ ਵੀ ਉਹਨਾਂ ਵਰਗੇ।
ਉਹ ਦੇਖ ਲਾ, ਹੁਣ ਦੇਖ ਲਾ। ਇਹ ਉਹ ਸਿਰਤੀ ਹੋਏ।
ਚੱਲ ਵੈਰੀ ਗੁੱਡ। ਆਇਆ ਹੁਣ ਖਾ ਲਾ
ਮੇਰਾ।
ਮਿੱਠਾ ਹੈਗਾ ਪੂਰਾ,
ਪੂਰਾ ਖੰਡ ਮਿਸ਼ਰੀ।
ਜਿਵੇਂ ਸੱਚੀ ਘੋਲ ਕੇ ਚੀਨੀ ਪਾਈ ਹੁੰਦੀ ਹੈ ਨਾ,
ਹੋਰ ਸੱਚੀ ਹੈ, ਬਹੁਤ ਟੇਸਟੀ ਇੱਕਦਮ ਮਿਸ਼ਰੀ ਵਰਗਾ ਜਮਾ।
ਇੰਨਾ ਮਿੱਠਾ। ਓਏ ਰੌਕਸੀ ਨੂੰ ਪਾਉਣਾ ਭੁੱਲ ਗਏ ਓਏ।
ਰੌਕਸੀ ਨੂੰ ਵੀ ਪਾਓ, ਅੱਜ ਵੀ ਪਾ ਦੇ। ਚਲੋ ਅਮਰੂਦ ਸਾਡੇ ਖਾ ਲੈਣਗੇ ਇਹਨਾਂ ਨੇ ਗੈਸ ਤੇ ਬਸ ਆ ਮੇਰਾ ਹੈਗਾ ਅੱਧਾ
ਬਸ ਹੋਰ ਤਾਂ ਨਹੀਂ ਕਿਸੇ ਨੇ ਖਾਣਾ? ਬਸ ਬਸ,
ਆ ਕੱਟ ਕੇ ਦੇ ਦੋ ਅੱਧਾ।
ਅੱਧਾ ਗਾ।
ਪਤਾ ਨਹੀਂ ਖਾਣਾ।
ਛੱਡ ਦੋ ਇੱਕ ਮਿੰਟ।
ਥੋੜਾ
ਹੈਲੋ, ਅੱਧਾ ਇਹ ਅੱਧਾ ਕੱਟ ਕੇ ਦੇ ਦੇ।
ਲੋ ਆ ਲੋ
ਭੁੱਖੜ ਕਿਸੇ ਥਾਂ ਦਾ।
ਆ ਕੀ ਆ?
ਚੋ
ਅਬ ਜਾ ਖਾ ਆ ਖਾ ਲਾ, ਆ ਖਾ ਲਾ,
ਵੱਡੀ ਸਾਈਡ ਆਪ ਰੱਖ ਲਈ।
ਹਲੀਨ ਦਿੱਤੀ ਆ।
ਆ ਖਾ
ਲੈ।
ਖਾਧੀ ਲੈ।
ਖਾਂਦੀ ਨਹੀਂ ਆ, ਖਾ
ਲੈ ਸਾਰਾ ਟੱਬਰ ਅੱਜ ਲੈ ਦੋ ਅਮਰੂਦਾਂ ਨਾਲ।
ਆ ਗਿਆ ਆ ਬੈਠਾ ਬੈਠਾ, ਥੋੜੀ ਦੇ ਦੇ, ਅੱਧਾ ਦੇ ਦੇ ਚੰਗਾ, ਚੋ ਅੱਧਾ ਦੇ ਦੇ ਚੰਗਾ।
ਫਿਰ ਆਪਦੇ ਹਿੱਸੇ ਦਾ ਖਵਾ ਤਾਂ ਤੂੰ ਵੀ।
ਨਹੀਂ, ਉਹ ਛੋਟਾ ਸੀਗਾ, ਅੱਧਾ।
ਉਹ ਜਹਾਂ ਜਾਂਦਾ,
ਅੱਧਾ ਦੇ ਦੇ, ਅੱਧਾ ਦੀ ਉਰਲੀ ਸਾਈਡ ਨਹੀਂ ਚੰਗਾ, ਉਰਲੀ ਸਾਈਡ।
ਜਹਾਂ ਜਾ ਰਿਹਾ।
ਮੈਂ ਤਾਂ ਆਪ ਹੀ ਲੈਣੀ ਜਾਂ ਭੱਜ।
ਇੱਧਰ ਦੇਖ ਲੈ, ਇੱਧਰ ਦੇਖ।
ਭੁੱਖੜਾ ਐਡੀ ਇੱਕ ਨੰਬਰ ਦੀ ਭੁੱਖੜਾ, ਹੁਣ ਤਾਂ ਕੁਛ ਨਹੀਂ ਲੱਗਦਾ ਤੈਨੂੰ ਮੈਂ। ਆਹ ਤੋੜੂੰਗਾ, ਕੱਲਾ ਤੋੜ ਕੇ ਖਾਊਂ ਰਾਤ ਨੂੰ,
ਪਾਣੀ ਪਾਉਂਦਾ ਹਾਰ ਕੌਣ ਹੋ ਗਿਆ?
ਰਾਤ ਨੂੰ ਕੱਲਾ ਤੋੜ ਕੇ ਖਾਊਂ।
ਨਹੀਂ, ਪਾਣੀ ਕਿਹਨੇ ਪਾਇਆਗਾ? ਕਦੇ ਪਾਣੀ ਦੀ ਘੁੱਟ ਨਹੀਂ ਪਾਈ ਕਿਸੇ ਨੇ, ਆ ਕੇ ਸਾਰੇ ਟੱਬਰ ਖੜ ਗਏ ਖਾਣ ਵਾਸਤੇ।
ਦੱਸ ਤੈਨੂੰ ਗੱਲ, ਦੱਸ ਤੈਨੂੰ ਗੱਲ, ਕੱਲਾ ਤੋੜ ਕੇ ਖਾਊਂ, ਕੱਲਾ ਕੱਲਾ।
ਨਹੀਂ ਵੇ,
ਚਲੋ ਠੀਕ ਹੈ ਗਾਇਸ, ਚੱਲ ਚੱਲਦਾ ਰਹੂਗਾ, ਕੁਛ ਨਹੀਂ ਲੈ ਕੇ ਜਾਂਦਾ ਤੈਨੂੰ ਮੈਂ।
ਜਾਮਣਾ ਲਿਆ ਦੋ ਹੁਣ।
ਅਮਰੂਦ ਦਿੱਤਾ ਜੀ। ਹਾਂ, ਹੁਣ ਲਿਆ ਜਾਮਣਾ ਨਾ।
ਸਾਰੇ ਦਊਂ ਤੋੜ ਕੇ ਸਾਰਾ ਸਾਰਾ।
ਠੀਕ ਹੈ ਗਾਇਸ, ਫਤਿਹ ਸਿੰਘ ਜੀ ਆਜੋ ਬਾਏ ਕਰੀਏ।
ਮੈਂ ਜਾਮਣਾ ਲਿਆ ਦੋ।
ਚਲੋ ਠੀਕ ਹੈ ਗਾਇਸ, ਅੱਜ ਦਾ ਵਲੌਗ ਆਪਾਂ ਇੱਥੇ ਕਰਦੇ ਹਾਂ ਖਤਮ। ਅੱਜ ਦੇ ਵਲੌਗ 'ਚ ਇੰਨਾ ਹੀ ਆ, ਤਾਂ ਅਮਰੂਦ ਸਾਡਾ ਸਪੈਸ਼ਲ ਸੀਗਾ।
ਪਤਾ ਦਿੰਦਾ ਵੀ ਨਹੀਂ ਸਾਡਾ।
ਤੇ ਤੁਹਾਨੂੰ ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਆਪਾਂ ਨਵੇਂ ਵਲੌਗ ਦੇ ਵਿੱਚ। ਜੇ ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਸਾਡੇ ਵਲੌਗ ਕਿਵੇਂ ਲੱਗਦੇ ਨੇ। ਤੇ ਕੱਲ੍ਹ ਨੂੰ ਮਿਲਦੇ ਹਾਂ।
ਜਿਹੜੇ ਦੋ ਅਮਰੂਦ ਰਹਿੰਦੇ ਨੇ, ਉਹ ਜੇ ਕਿਸੇ ਨੇ ਖਾਣੇ ਨੇ ਤਾਂ ਉਹ ਆ ਸਕਦਾ ਹੈ। ਇਹਨੇ ਮੁੱਕ ਜਾਣਗੇ ਨਹੀਂ ਫਿਰ।
ਆਊਗਾ ਕੋਈ ਕਮੈਂਟ ਕਰ ਦਿਓ। ਚਲੋ, ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਨਾਲ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਾ ਕੇ, ਹਨਾ।
ਆ ਮੇਰਾ ਹਿੱਸਾ ਦਿਓ।
ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਚ, ਉਦੋਂ ਤੱਕ ਵਾਸਤੇ bye bye.
Bye bye, good night.
Bye, good night, bye.